ਇਹ ਜਿਲ੍ਹਾ ਫਰੀਦਕੋਟ ਚ ਜਿਹੜੇ ਆਰਗੇਨਾਈਜ਼ ਕ੍ਰਾਈਮ ਕਰਨ ਵਾਲੇ ਦੋਸ਼ੀ ਵਿਅਕਤੀ ਨੇ ਉਹਨਾਂ ਦੇ ਖਿਲਾਫ ਮਾਨਯੋਗ ਐਸਐਸਪੀ ਡਾਕਟਰ ਪ੍ਰਗਿਆ ਜਨਜੀਵਲੋ ਇੱਕ ਸਖਤ ਮੁਹਿੰਮ ਸ਼ੇੜੀ ਗਈ ਹੈ ਜਿਸ ਦੇ ਤਹਿਤ ਐਸਐਚਓ ਸਿਟੀ ਕੋਟਪੂਰਾ ਦੀ ਦੇਖਰੇਖ ਰੇਟ ਇੰਸਪੈਕਟਰ ਹੁਣੇ ਕੁਮਾਰ ਦੇ ਸਿਟੀ ਕੋਟਪੂਰਾ ਪੁਲਿਸ ਨੇ ਇਤਲਾਮ ਮਿਲਣ ਤੇ ਜਲਾਲਿਆਣਾ ਰੋਡ ਤੋਂ ਪੰਜ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਜਿਹੜੇ ਕਿ ਕੋਈ ਇੱਕ ਜੁਰਮ ਕਰਨ ਦੀ ਸਲਾਹ ਬਣਾ ਰਹੇ ਸੀਗੇ ਤਾਂ ਉਹਨਾਂ ਨੂੰ ਕੋਈ ਵੀ ਜੁਰਮ ਕਰਨ ਤੋਂ ਪਹਿਲਾਂ ਹੀ ਸਲਾਬਣਾਉਂਦੇ ਗ੍ਰਿਫਤਾਰ ਕੀਤਾ ਗਿਆ ਇਹ ਪੰਜ ਵਿਅਕਤੀ ਜਿਨ੍ਹਾਂ 'ਚ ਗ੍ਰਿਫਤਾਰ ਕੀਤੇ ਗਏ ਆ ਉਹਨਾਂ ਵਿੱਚੋਂ ਇੱਕ ਸੁਨੀਲ ਸ਼ੰਗ ਹੈ ਸਲੀਮ ਮਸੀਹ ਹੈ ਜਸਕਰਨ ਸੋਨਾ ਪਵਨ ਕੁਮਾਰ ਉਰਫ ਲੰਗੂ ਤਰਮਿੰਦਰ ਸਿੰਘ ਉਰਫ ਜੋਨੀ ਹੈ ਇਹਨਾਂ ਨੂੰ ਗ੍ਰਿਫਤਾਰੀ ਉਪਰੰਤ ਜਦੋਂ ਪੁੱਛ ਪੜਤਾਲ ਕੀਤੀ ਗਈ ਤੇ ਇਹਨਾਂ ਬਾਤੋਂ ਇੱਕ ਮੋਟਰਸਾਈਕਲ ਬਿਨਾ ਨੰਬਰੀ ਇੱਕ ਐਕਟਿਵ ਆ ਬਿਨਾ ਨੰਬਰੀ ਤੇ ਦੋ ਮੋਬਾਈਲ ਆ ਜਿਹੜੇ ਬਰਾਮਦ ਕੀਤੇ ਗਏ ਆ ਦੋ ਕਾਪੇ ਦੋ ਖੰਡੇ ਇੱਕ ਕਿਰਪਾਨ ਵੀ ਇਹਨਾਂ ਤੋਂ ਬਰਾਮਦ ਕੀਤੀ ਗਈ ਹੈ। ਇਹਨਾਂ ਦਾ ਪਿਛਲਾ ਕ੍ਰਾਈਮ ਰਿਕਾਰਡ ਚੈੱਕ ਕੀਤਾ ਤੇ ਇਹਨਾਂ ਦੇ ਖਿਲਾਫ ਕਰੀਬ 23 ਮੁਕੱਦਮੇ ਦਰਜ ਹੈ। ਅਲੱਗ-ਅਲੱਗ ਤਾਰਾਵਾਂ ਦੇ ਤਹਿਤ ਜਿਨ੍ਹਾਂ ਵਿੱਚ ਚੋਰੀ ਦੇ ਨਡਪੀਐਸ ਦੇ ਸ਼ਰਾਬ ਦੇ ਤੇ ਲੜਾਈ-ਪੜਾਈ ਦੇ ਮੁਕੱਦਮੇ ਇਹਨਾਂ ਦੇ ਖਿਲਾਫ ਦਰਜ ਨੇ। ਇਹਨਾਂ ਵਿੱਚ ਜਿਹੜਾ ਸਲੀਮ ਮਸੀ ਹੈ ਇਹਦੇ ਖਿਲਾਫ 10 ਮੁਕੱਦਮੇ ਅਲੱਗ-ਅਲੱਗ ਜੁਰਮਾਂ ਦੇ ਦਰਜ ਹੈ। ਤੇ ਜਿਹੜਾ ਜਸਕਰਨ ਸੋਨਾ ਉਹਦੇ ਖਿਲਾਫ 3 ਮੁਕੱਦਮੇ ਦਰਜ ਹੈ। ਅਵਨ ਕੁਮਾਰ ਉਰਫ ਲੰਗੂ ਜਿਹੜਾ ਇਹਦੇ ਖਿਲਾਫ 4 ਮੁਕਦਮੇ ਦਰਜ ਹੈ ਪੁਰਾਣੇ ਧਰਮਿੰਦਰ ਸੋਨੀ ਹੈ ਇਹਦੇ ਖਿਲਾਫ ਵੀ 4 ਮੁਕਦਮੇ ਦਰਜ ਹੈ ਇਸ ਤਰ੍ਹਾਂ ਇਹਨਾਂ ਪੰਜਾਂ ਮੁੰਜਮਾਂ ਦੇ ਖਿਲਾਫ 23 ਦੇ ਕਰੀਬ ਮੁਕਦਮੇ ਜੜੇ ਆ ਪਹਿਲਾਂ ਹੀ ਦਰਜ ਹੈ ਕੋਰਕਪੁਰੇ ਚ ਦਰਜ ਹੈ ਕੋਰਕਪੁਰੇ ਚ ਹੀ ਦਰਜ ਹੈ ਤੇ ਇਹਨਾਂ ਤੋਂ ਜਿਹੜਾ ਪੇਸ਼ ਅਦਾਲਤ ਕਰਕੇ ਰਿਮਾਂਡ ਲੈ ਕੇ ਹੋਰ ਪੁੱਛਗਛ ਕੀਤੀ ਜਾਏਗੀ ਤੇ ਸਾਨੂੰ ਉਮੀਦ ਹੈ ਕਿ ਇਹਨਾਂ ਤੋਂ ਹੋਰ ਵੀ ਵਾਰਦਾਤਾਂ ਦਾ ਖੁਲਾਸਾ ਹੋਣ ਦੀ ਉਮੀਦ ਹੈ ਇਹ ਜ਼ਿਲ੍ਹਾ ਫਰੀਦਕੋਟ ਵਿੱਚ ਜਿਹੜੇ ਆਰਗੇਨਾਈਜ਼ ਕ੍ਰਾਈਮ ਕਰਨ ਵਾਲੇ ਦੋਸ਼ੀ ਵਿਅਕਤੀ ਨੇ ਉਹਨਾਂ ਦੇ ਖਿਲਾਫ ਮਾਨਯੋਗ ਐਸਐਸਪੀ ਡਾਕਟਰ ਪ੍ਰਗਿਆ ਜਨ ਜੀਵਲੋ ਇੱਕ ਸਖਤ ਮੁਹਿੰਮ ਚਲਾਈ ਗਈ ਹੈ ਜਿਸ ਦੇ ਤਹਿਤ ਐਸਐਚਓ ਸਿਟੀ ਕੋਟਪੂਰਾ ਦੀ ਦੇਖਰੇਖ ਰਿਹਾ ਇੰਸਪੈਕਟਰ ਮਨੋਜੀ ਕੁਮਾਰ ਨੇ ਸਿਟੀ ਕੋਟਪੂਰਾ ਪੁਲਿਸ ਨੇ ਇਤਲਾ ਮਿਲਣ ਤੇ ਜਲਾਲਿਆਣਾ ਰੋਡ ਤੋਂ ਪੰਜ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਜਿਹੜੇ ਕਿ ਕੋਈ ਇੱਕ ਜੁਰਮ ਕਰਨ ਦੀ ਸਲਾਹ ਬਣਾ ਰਹੇ ਸੀਗੇ ਤੇ ਉਹਨਾਂ ਨੂੰ ਕੋਈ ਵੀ ਜੁਰਮ ਕਰਨ ਤੋਂ ਪਹਿਲਾਂ ਹੀ ਸਲਾਹ ਬਣਾਉਂਦੇ ਗ੍ਰਿਫਤਾਰ ਕੀਤਾ ਗਿਆ ਇਹ ਪੰਜ ਵਿਅਕਤੀ ਜਿਨ੍ਹਾਂ 'ਚ ਗ੍ਰਿਫਤਾਰ ਕੀਤੇ ਗਏ ਆ ਉਹਨਾਂ ਵਿੱਚੋਂ ਇੱਕ ਸੁਨੀਲ ਸ਼ੰਗ ਹੈ, सलीम ਮਸੀਹ ਹੈ, ਜਸਕਰਨ ਸੋਨਾ, ਪਵਨ ਕੁਮਾਰ ਉਰਫ ਲੰਗੂ, ਤਰਮਿੰਦਰ ਸਿੰਘ ਉਰਫ ਜੋਨੀ ਹੈ। ਇਹਨਾਂ ਨੂੰ ਗ੍ਰਿਫਤਾਰੀ ਉਪਰੰਤ ਜਦੋਂ ਪੁੱਛ ਪੜਤਾਲ ਕੀਤੀ ਗਈ ਤੇ ਇਹਨਾਂ ਬਾਸੋਂ ਇੱਕ ਮੋਟਰਸਾਈਕਲ ਬਿਨਾ ਨੰਬਰੀ ਇੱਕ ਐਕਟਿਵਾ ਬਿਨਾ ਨੰਬਰੀ ਤੇ ਦੋ ਮੋਬਾਈਲ ਆ ਜਿਹੜੇ ਬਰਾਮਦ ਕੀਤੇ ਗਏ ਆ। ਦੋ ਕਾਪੇ, ਦੋ ਖੰਡੇ, ਇੱਕ ਕਿਰਪਾਨ ਵੀ ਇਹਨਾਂ ਤੋਂ ਬਰਾਮਦ ਕੀਤੀ ਗਈ ਹੈ। ਇਨਾਂ ਦਾ ਪਿਛਲਾ ਕ੍ਰਾਈਮ ਰਿਕਾਰਡ ਚੈੱਕ ਕੀਤਾ ਤੇ ਇਹਨਾਂ ਦੇ ਖਿਲਾਫ ਕਰੀਬ 23 ਮੁਕੱਦਮੇ ਦਰਜ ਐ ਅਲੱਗ-ਅਲੱਗ ਤਾਰਾਵਾਂ ਦੇ ਤਹਿਤ ਜਿਨ੍ਹਾਂ ਵਿੱਚ ਚੋਰੀ ਦੇ ਹਨ ਡੀਪੀਐਸ ਦੇ ਸ਼ਰਾਬ ਦੇ ਤੇ ਲੜਾਈ-ਪੜਾਈ ਦੇ ਮੁਕੱਦਮੇ ਇਹਨਾਂ ਦੇ ਖਿਲਾਫ ਦਰਜ ਨੇ ਇਹਨਾਂ ਵਿੱਚੋਂ ਜਿਹੜਾ ਸਲੀਮ ਮਸੀਹ ਐ ਇਹਦੇ ਖਿਲਾਫ 10 ਮੁਕੱਦਮੇ ਅਲੱਗ-ਅਲੱਗ ਜੁਰਮਾਂ ਦੇ ਦਰਜ ਐ ਤੇ ਜਿਹੜਾ ਜਸਕਰਨ ਸੋਨਾ ਉਹਦੇ ਖਿਲਾਫ 3 ਮੁਕੱਦਮੇ ਦਰਜ ਐ ਪਵਨ ਕੁਮਾਰ ਉਰਫ ਲੰਗੂ ਜਿਹੜਾ ਇਹਦੇ ਖਿਲਾਫ 4 ਮੁਕੱਦਮੇ ਦਰਜ ਐ ਪੁਰਾਣੇ ਰਮਿੰਦਰ ਸੋਨੀ ਐ ਇਹਦੇ ਖਿਲਾਫ ਵੀ ਚਾਰ ਮੁਕਦਮੇ ਦਰਜ ਹੈ ਇਸ ਤਰ੍ਹਾਂ ਇਹਨਾਂ ਪੰਜਾਂ ਮੰਜਮਾਂ ਦੇ ਖਿਲਾਫ 23 ਦੇ ਕਰੀਬ ਮੁਕਦਮੇ ਜੜੇ ਆ ਪਹਿਲਾਂ ਹੀ ਦਰਜ ਹੈ ਕੋਰਕਪੁਰੇ ਚ ਦਰਜ ਹੈ ਕੋਰਕਪੁਰੇ ਚ ਹੀ ਦਰਜ ਆ ਜੀ ਤੇ ਇਹਨਾਂ ਤੋਂ ਜਿਹੜਾ ਪੇਸ਼ ਅਦਾਲਤ ਕਰਕੇ ਰਿਮਾਂਡ ਲੈ ਕੇ ਹੋਰ ਪੁੱਛਗਛ ਕੀਤੀ ਜਾਏਗੀ ਤੇ ਸਾਨੂੰ ਉਮੀਦ ਹੈ ਕਿ ਇਹਨਾਂ ਤੋਂ ਹੋਰ ਵੀ ਵਾਰਦਾਤਾਂ ਖੁਲਾਸਾ ਹੋਣ ਦੀ ਉਮੀਦ ਹੈ